ਦੀ ਗੱਲ ਨਹੀਂ ਕੀਤੀ, ਕੋਈ ਲਾਪਰਵਾਹੀ ਨਹੀਂ।
ਬਲਵਿੰਦਰ ਨੂੰ ਉੱਥੇ ਤੁਸੀਂ ਆਪ ਲੈ ਕੇ ਗਏ ਹੋ ਜਾਂ ਉਹ ਆਪ ਤੁਹਾਨੂੰ ਮਿਲਣ ਆਇਆ ਸੀ ਉੱਥੇ?
ਨਹੀਂ ਜੀ ਨਹੀਂ, ਮੈਂ ਆਪਣੇ ਸਿਰਫ ਰਸਤੇ ਵਿੱਚ ਇਕੱਲੇ ਹੋਣ ਕਰਕੇ, ਜਿਵੇਂ ਮੰਨ ਲਓ ਐਮ ਵੀ ਕੋਈ ਆਪਾਂ ਗਲਤ ਤਰੀਕੇ ਨਾਲ ਨਹੀਂ ਕਹਿ ਸਕਦੇ ਉਹਨੂੰ। ਉੱਥੇ ਦੁਨੀਆ ਵੀ ਆਉਂਦੀ ਆ, ਜਿੰਨੇ ਵੀ ਲੋਕ ਆਉਂਦੇ ਆ ਬੜੀ ਦੂਰੋਂ ਆਉਂਦੇ ਆ ਉੱਥੇ, ਫੈਨ ਲੋਕ ਆ, ਉਹ ਵੀ ਉਹਦਾ ਫੈਨ ਸੀਗਾ, ਉਹਦੇ ਕਰਕੇ ਜਾਂਦੇ ਸੀ ਉੱਥੇ ਡੇਲੀ।
ਤੁਹਾਡੀ ਗੱਡੀ 'ਚ ਬੈਠਣ ਦਾ ਕੀ ਮਤਲਬ ਹੈ? ਤੁਸੀਂ ਥਾਰ ਪਾਸੇ ਲਾਈ ਹੈ, ਤੁਸੀਂ ਆਪਦੀ ਗੱਡੀ 'ਚ ਬੈਠੇ ਹੋ, ਬਲਵਿੰਦਰ ਤੁਹਾਡੇ ਨਾਲ ਬੈਠਾ ਹੈ, ਲੋਕ ਉਹਦੇ ਘਰ ਦੇ ਅੰਦਰ ਤੱਕ ਐਂਟਰ ਕਰ ਰਹੇ ਹੈ, ਇਹ ਦੋਸ਼ ਲੱਗੇ ਹੈ ਤੁਹਾਡੇ ਤੇ?
ਨਹੀਂ ਜੀ, ਬਿਲਕੁਲ ਵੀ ਨਹੀਂ ਜੀ, ਮੈਂ ਕਦੇ ਥਾਰ ਗੱਡੀ ਤੇ ਉੱਥੇ ਗਈ ਨਹੀਂ ਹੈਗੀ ਉਸ ਟਾਈਮ, ਮੇਰੇ ਕੋਲ ਥਾਰ ਹੁੰਦੀ ਨਹੀਂ ਸੀ ਉਸ ਟਾਈਮ।
ਇਹ ਕਿਹਾ ਗਿਆ ਕਿ ਅਮਨ ਆਪਦੀ ਗੱਡੀ 'ਚ ਬਲਵਿੰਦਰ ਨਾਲ ਬੈਠੀ ਰਹਿੰਦੀ ਸੀ ਆਪਦੀ ਕਾਰ 'ਚ ਪਾਸੇ, ਔਰ ਉਹਨੂੰ ਇਹ ਵੀ ਨਹੀਂ ਧਿਆਨ ਰਹਿੰਦਾ ਸੀ ਕਿ ਕੋਠੀ 'ਚ ਕੌਣ ਜਾ ਰਿਹਾ ਕੌਣ ਨਹੀਂ ਜਾ ਰਿਹਾ।
ਬਿਲਕੁਲ ਝੂਠ ਜੀ, ਬਿਲਕੁਲ ਬਿਲਕੁਲ ਝੂਠ ਤੇ ਬੇਬੁਨਿਆਦ ਇਹ ਸਾਰੇ ਇਲਜ਼ਾਮ ਨੇ। ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ, ਉਹ ਕਢਵਾਏ ਜਾਣ, ਮਿਲ ਸਕਦੇ ਆ, ਪਰ ਉਸ ਟਾਈਮ ਤਾਂ ਮੇਰੇ ਕੋਲ ਥਾਰ ਗੱਡੀ ਹੈ ਹੀ ਨਹੀਂ ਸੀ।
ਤੁਸੀਂ ਇਹ ਮੰਨ ਰਹੇ ਹੋ ਨਾ ਕਿ ਬਲਵਿੰਦਰ ਉੱਥੇ ਗਿਆ?
ਮੈਂ ਉਸ ਤਰ੍ਹਾਂ ਉਹ ਨਹੀਂ ਗਿਆ ਉੱਥੇ ਜੀ, ਮੈਂ ਆਪਣੀ ਸਿਕਿਉਰਿਟੀ ਲਈ, ਆਪਣੀ ਸੇਫਟੀ ਲਈ ਲੈ ਕੇ ਗਈ ਹਾਂ ਉਹਨੂੰ। ਮੈਨੂੰ ਧਮਕੀ ਦਿੱਤੀ ਆ ਕਿਸੇ ਪ੍ਰਾਈਵੇਟ ਬੰਦੇ ਨੇ, ਤੇ ਕੀ ਮੈਂ ਆਪਦੀ ਸੇਫਟੀ ਲਈ ਮੈਂ ਕਿਸੇ ਨੂੰ ਨਾਲ ਨਹੀਂ ਲਿਜਾ ਸਕਦੀ?
ਡਿਪਾਰਟਮੈਂਟ ਨੂੰ ਦੱਸਦੇ ਤੁਸੀਂ, ਆਪਦੇ ਸੀਨੀਅਰ ਅਫਸਰਾਂ ਨੂੰ ਦੱਸਦੇ ਤੁਸੀਂ?
ਮੈਂ ਬਿਲਕੁਲ ਦੱਸਿਆ, ਮੈਂ ਅੰਕਲ ਨੂੰ, ਮੈਂ ਜਿਹਦੇ ਘਰ ਦੇ ਵਿੱਚ ਮੈਂ ਡਿਊਟੀ ਕਰ ਰਹੀ ਹਾਂ, ਬਲਕੌਰ ਸਿੰਘ ਨੂੰ ਮੈਂ ਇਹ ਚੀਜ਼ ਦੱਸੀ ਆ। ਮੈਂ ਚਾਹੁੰਦੀ ਮੈਂ ਉਸ ਟਾਈਮ ਨੂੰ ਮੈਂ ਵੀਡੀਓ ਨੂੰ ਮੈਂ ਵਾਇਰਲ ਕਰ ਦਿੰਦੀ ਤਾਂ ਉਹਦੇ ਤੇ ਬਹੁਤ ਵੱਡਾ
ਤੁਸੀਂ ਐਸਐਸਪੀ ਮਾਨਸਾ ਤੱਕ ਇੱਕ ਲੈਟਰ ਪਾ ਦਿੰਦੇ ਕਿ ਮੇਰੇ ਨਾਲ ਆ ਕੁਝ ਹੋ ਰਿਹਾ, ਮੈਨੂੰ ਥ੍ਰੈਟ ਹੈ।
ਤੇ ਬਿਲਕੁਲ ਮੈਂ ਉਸ ਟਾਈਮ
ਜੇ ਪੁਲਿਸ ਨੂੰ ਹੀ ਥ੍ਰੈਟ ਹੈ, ਜੇ ਤੁਸੀਂ ਸਿਕਿਉਰਿਟੀ ਚੋਂ, ਜੇ ਸਿਕਿਉਰਿਟੀ ਕਰਨ ਵਾਲੀ ਪੁਲਿਸ ਨੂੰ ਹੀ ਥ੍ਰੈਟ ਹੋ ਗਿਆ।
ਮੈਂ ਦੱਸਿਆ, ਮੈਂ ਆਪਣੇ ਜਿਹੜਾ ਉੱਥੇ ਇੰਚਾਰਜ ਸੀ ਮੈਂ ਉਹਨੂੰ ਦੱਸਿਆ ਵੀ ਐਵੇਂ ਕਰਕੇ ਸਰ ਮੈਨੂੰ ਉੱਥੇ ਪ੍ਰੋਬਲਮ ਆ ਕੁਛ ਵੀ, ਮੈਂ ਠੀਕ ਨਹੀਂ ਰਹਿੰਦੀ, ਮੈਂ ਹੋਰ ਪਰੇਸ਼ਾਨ ਆ, ਜਿਹਦੇ ਕਰਕੇ ਮੈਂ ਉਸ ਟਾਈਮ 10 ਦਿਨ ਦੀ ਮੈਂ ਛੁੱਟੀ ਲੈ ਜਾਂਦੀ ਹਾਂ। ਮੈਡੀਕਲ ਰੈਸਟ ਮੇਰੀ, ਕਹਿੰਦਾ ਮਤਲਬ ਉਸ ਟਾਈਮ ਮੇਰੀ ਰਵਾਨਗੀ ਹੋਈ ਵੀ ਉਸ ਚੀਜ਼ ਦੇ ਉੱਤੇ, ਮੈਂ ਆਪਣੇ ਆਪ ਹੀ ਮੈਂ ਸਾਈਡ ਲੈ ਜਾਂਦੀ ਉਸ ਚੀਜ਼ ਦੇ ਉੱਤੋਂ। 10 ਦਿਨ ਦੀ ਛੁੱਟੀ ਕੋਈ ਵੀ ਮੁਲਾਜ਼ਮ ਲਊਗਾ ਤਾਂ ਐਟੋਮੈਟਿਕ ਉਹਦੀ ਬਦਲੀ ਹੋਣੀ ਹੋਣੀ ਉੱਥੋਂ।
ਬਲਵਿੰਦਰ ਨਾਲ ਕੀ ਸੰਬੰਧ ਹੈ ਤੁਹਾਡੇ?
ਮੇਰੇ ਸਿਰਫ ਇੱਕ ਗੱਡੀ ਦਾ ਲੈਣ ਦੇਣ ਦਾ ਜਾਣ ਪਹਿਚਾਣ ਸੀਗੀ, ਗੱਡੀ ਦਾ ਲੈਣ ਦੇਣ ਸੀਗਾ, ਹੋਰ ਕੋਈ ਇਹਦੇ ਇਲਾਵਾ ਮੇਰਾ ਕੋਈ ਉੱਥੇ ਉਹਦੇ ਨਾਲ ਕੋਈ ਗਲਤ ਰਿਲੇਸ਼ਨ ਨਹੀਂ ਸੀਗਾ। ਪਰ ਸਾਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ, ਹੁਣ ਵੀ ਕੀਤਾ ਜਾ ਰਿਹਾ, ਪਹਿਲਾਂ ਵੀ ਕੀਤਾ ਜਾ ਰਿਹਾ, ਜਿਸ ਕਰਕੇ ਅਸੀਂ ਨਾ ਤਾਂ ਕੋਈ ਉਹ ਨਸ਼ਾ ਉਹ ਖਾਂਦਾ ਪੀਂਦਾ, ਨਾ ਮੈਂ ਖਾਂਦੀ ਪੀਂਦੀ ਹਾਂ, ਪਰ ਸਾਨੂੰ ਜਾਣਬੁੱਝ ਕੇ ਜਲੀਲ ਕਰਨ ਵਾਸਤੇ ਉਹਦੇ ਨਾਲ ਮੇਰੇ ਇਸ ਤਰ੍ਹਾਂ ਰਿਲੇਸ਼ਨ ਬਣਾਏ ਜਾ ਰਹੇ ਨੇ, ਇਸ ਤਰ੍ਹਾਂ ਬਦਨਾਮ ਕੀਤਾ ਜਾ ਰਿਹਾ ਕਿ ਵੀ ਮੈਂ ਮਰਨ ਲਈ ਮਜਬੂਰ ਹੋ ਜਾਂ।
ਅਖਬਾਰਾਂ ਦੇ ਵਿੱਚ ਇਹ ਲਿਖਿਆ ਗਿਆ, ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹ ਰਿਹਾ ਸੀ ਅਖਬਾਰ ਦੀ, ਕਿ ਬਲਵਿੰਦਰ ਕਰੋਨਾ ਦੇ ਦਿਨਾਂ 'ਚ ਐਂਬੂਲੈਂਸ ਲੈ ਕੇ ਇੱਧਰ ਤੋਂ ਉੱਧਰ ਆਉਂਦਾ ਸੀ ਔਰ ਉਹ ਸਰਸੇ ਦੇ ਵਿੱਚ ਚਿੱਟੇ ਦੀ ਸਪਲਾਈ ਕਰਦਾ ਸੀ। ਤੁਸੀਂ ਉਹਨੂੰ ਨਾਕੇ ਤੇ ਮਿਲਦੇ ਹੋ, ਤੁਸੀਂ ਉਹਨੂੰ ਦਿਲ ਦੇ ਬੈਠਦੇ ਹੋ। ਇਹ ਲਿਖੀਆਂ ਗੱਲਾਂ ਬਕਾਇਦਾ, ਮੈਂ ਨਹੀਂ ਕਹਿ ਰਿਹਾ, ਇਹ ਕੋਟ ਹੋਈਆਂ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਤੁਹਾਡੇ ਸਬੰਧ ਬਣਦੇ ਨੇ ਔਰ ਉਸ ਤੋਂ ਬਾਅਦ ਤੁਸੀਂ ਪੂਰੇ ਸਰਸੇ ਜ਼ਿਲ੍ਹੇ ਦੇ ਵਿੱਚ ਤੁਸੀਂ ਚਿੱਟਾ ਉਹਨੂੰ ਦਿੰਦੇ ਸੀ ਔਰ ਉਹ ਐਂਬੂਲੈਂਸ ਦੇ ਰਾਹੀਂ ਚਿੱਟਾ ਪੂਰੇ ਸਰਸੇ ਜ਼ਿਲ੍ਹੇ 'ਚ ਦਿੰਦਾ ਰਿਹਾ।
ਬਿਲਕੁਲ ਝੂਠ ਜੀ। ਕੋਈ ਵੀ ਬੰਦਾ, ਇੱਕ ਬੰਦਾ ਕਹਿ ਦੇਵੇ ਵੀ ਜਿਹਦੇ ਤੋਂ ਕੁਛ ਖਰੀਦਿਆ ਹੋਵੇ ਜਾਂ ਜੇ ਕਿਸੇ ਨੂੰ ਅਸੀਂ ਵੇਚਿਆ ਹੋਵੇ। ਸਭ ਤੋਂ ਪਹਿਲੀ ਗੱਲ ਇਹ, ਜਦੋਂ ਤੋਂ ਮੈਂ ਉਸ ਬੰਦੇ ਨੂੰ ਜਾਣਦੀ ਹਾਂ, ਇੱਕ ਦਿਨ ਦਾ ਕੋਈ ਰਿਕਾਰਡ ਦਿਖਾ ਦਿਓ ਵੀ ਉਹਨੇ ਇੰਨੇ ਨੰਬਰ ਗੱਡੀ ਜਿਹੜੀ ਐਂਬੂਲੈਂਸ ਬਣਾ ਕੇ।